ਬੰਦਾ ਬਾ ਕਮਾਲ ਸੀ ਯਾਰ, ਬਹੁਤ ਹੀਰਾ ਬੰਦਾ ਸੀ,
ਬਹੁਤ ਬਹੁਤ ਘਾਟਾ।
ਇਨਸਪੀਰੇਸ਼ਨ ਸੀ ਯਾਰ। ਉਹਨੇ ਕਦੇ ਕਿਸੇ ਦਾ ਮਾੜਾ ਨਹੀਂ ਚੱਕਣਾ ਯਾਰ, ਐਡੀ ਉਹਦੀ ਬੋਡੀ, ਭਾਵੇਂ 20 ਬੰਦੇ ਨੂੰ ਚੱਕ ਚੱਕ ਕੇ ਮਾਰੇ, ਪਰ ਨਿਮਾਣਾ ਜਦੋਂ ਨੂੰ ਮਿਲਣਾ ਸੀ ਯਾਰ।
ਬਹੁਤ ਪਿਆਰ, ਬਹੁਤ।
ਬਹੁਤ ਯਾਰ ਘਾਟਾ ਪੈ ਗਿਆ ਯਾਰ। ਨਾ ਯਾਰ ਬਾਬਾ, ਇਦਾਂ ਨਾ ਕਰ, ਕਿੱਥੇ ਕੋਈ ਦਰਦ ਹੁੰਦਾ ਯਾਰ। ਸਾਡੇ ਯਾਰ ਨੌਜਵਾਨਾਂ ਨੂੰ ਪਤਾ ਨਹੀਂ ਕੀ ਨਜ਼ਰ ਲੱਗ ਗਈ ਯਾਰ। ਹੈ ਉਹ ਮੁੰਡੇ ਦਾ ਜੇ rajveer jwanda ਦਾ ਅਜੇ ਇਹਦੇ ਸਿਵਾ ਨਹੀਂ ਠੰਡਾ ਹੋਇਆ ਤੇ ਮੈਨੂੰ ਆਹ ਖਬਰ ਆਹ ਖਬਰ ਮਿਲ ਗਈ, ਕਹਿੰਦੇ ਯਾਰ VARINDER GHUMAN।
rajveer ਦਾ ਸਿਵਾ ਹਲੇ ਠੰਡਾ ਨਹੀਂ ਹੋਇਆ ਤੇ ਸ਼ਾਮ ਨੂੰ ਇਹ ਖਬਰ ਮਿਲ ਗਈ ਆਪਾਂ ਨੂੰ।
ਮੈਂ ਕਿਹਾ ਨਾ ਯਾਰ, ਉਹ ਨਹੀਂ ਨਹੀਂ, ਮੈਂ ਕਿਹਾ ਉਹ ਮੇਰਾ ਦੋਸਤ ਦਾ ਕਪਲ, ਉਹਦੀ ਵੀ ਕਿਸੇ ਨੇ ਕੱਲ ਖਬਰ ਪਾਤੀ ਵੀ ਉਹ ਹਸਪੀਟਲ। ਮੈਂ ਨਾਲ ਹੀ ਦਿਨੇਸ਼ ਨੂੰ ਫੋਨ ਲਾਇਆ, ਮੈਂ ਕਿਹਾ ਦਿਨੇਸ਼ ਕਿੱਦਾਂ
ਬਸ ਘਰ ਬੜੇ ਹੀ ਆ।
ਆ ਗਏ।
ਹੈ? ਲੈ ਤਾਂ ਯਾਰ, ਉਹ ਦੇ ਲੈ ਯਾਰ।
ਆ ਗਿਆ ਸ਼ੇਰ।
ਬਖਸ਼ੇ ਦਾ ਯਾਰ ਹੈਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਅੱਜ VARINDER SINGH GHUMAN ਦੀ ਜਿਹੜੀ ਅੱਜ ਅੰਤਿਮ ਜਿਹੜੀ ਸੰਸਕਾਰ ਜਿਹੜਾ ਜਗ੍ਹਾ ਤੇ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ, ਮਾਡਲ ਟਾਊਨ ਦੇ ਵਿੱਚ।
ਇਧਰ ਆ।
ਦੁਬਾਰਾ ਚਲਾਉਣੇ, ਦੁਬਾਰਾ
ਅੰਤਿਮ ਸੰਸਕਾਰ ਹੈ ਜਿਹੜਾ
ਦੁਬਾਰਾ ਚਲਾਉਣੇ, ਦੁਬਾਰਾ ਕੱਟ ਕੇ ਦੁਬਾਰਾ
ਯਾਰ ਘੁੰਮਣ, ਤੈਨੂੰ ਪਤਾ ਯਾਰ, ਤੂੰ ਮਤਲਬ ਕਿ ਪੰਜਾਬ ਨਹੀਂ, ਪਰ ਤੂੰ ਮਤਲਬ ਕਿ ਆਲ ਵਰਲਡ ਦੇ ਜਿਹੜੇ ਨੌਜਵਾਨ ਆ, ਉਹਨਾਂ ਲਈ ਇੱਕ ਬਹੁਤ ਗ੍ਰੇਟ ਇਨਸਪੀਰੇਸ਼ਨ ਆ ਯਾਰ। ਭਾਜੀ, ਲੋਕੀ ਤਾਂ ਪਤਾ ਨਹੀਂ ਕੀ ਖਾ ਕੇ ਆਪਣੀਆਂ ਬੋਡੀਆਂ ਬਣਾਉਂਦੇ ਯਾਰ। ਉਹ ਬੰਦੇ ਨੇ ਆਂਡਾ, ਮੀਟ, ਸ਼ਰਾਬ ਕਦੇ ਨਹੀਂ ਪੀਤਾ ਯਾਰ।
ਔਰ ਬਾਡੀ ਬਣਾਉਣ ਨੂੰ ਟਾਈਮ ਲੱਗਦਾ ਭਾਜੀ, ਇੱਕ ਦਿਨ ਦਾ ਕੰਮ ਥੋੜਾ।
ਬਾਡੀ ਬਣਾ ਬਾਬਾ ਜੀ, ਐਵੇਂ ਨਹੀਂ ਸਲਮਾਨ ਖਾਨ ਯਾਰ ਹਨਾ, ਸਲਮਾਨ ਖਾਨ ਨਾਲ ਬਾਬੇ ਨੇ ਯਾਰ ਫਿਲਮਾਂ ਕੀਤੀਆਂ।
ਇਹ ਫਿਲਮ ਥੋੜਾ ਘੰਟੇ 'ਚ ਬਣਾ ਕੇ। 25 30 ਸਾਲ ਲਾਏ ਉਹਨੇ ਬੜੀ ਬੋਡੀ ਬਣਾਉਣ ਲਈ।
ਬਾ ਕਮਾਲ ਯਾਰ, ਨਾ ਨਾ ਯਾਰ, ਬੜਾ ਘਾਟਾ ਪੈ ਗਿਆ ਯਾਰ, ਦੱਸ ਹੈ।
ਭਾਜੀ ਕੈਨੇਡਾ ਜਾਂਦੇ ਸੀਗੇ ਸਾਡੇ ਕੋਲ ਤੇ ਮੈਂ ਸਿੰਗਰ ਆ ਤੇ ਮੇਰਾ ਫੈਨ ਸੀ ਬਹੁਤ ਵੱਡਾ।
ਕੁਛ ਵੀ ਨਹੀਂ ਫਿਰ ਬਹਾਨਾ ਬਣਨ ਵਾਲੀ ਗੱਲ ਹੈ। ਐਵੇਂ ਮਸਲ ਪੁੱਲ ਹੋਇਆ ਮਸਲ ਦਾ ਤੇ ਆਮ।
ਕਹਿੰਦਾ, ਲਾਹੌਰੀਆ ਮੈਂ ਤੇਰਾ ਫੈਨ ਆ।
ਲੈ
ਮੈਂ ਕਿਹਾ, ਵੀਰੇ ਮੈਂ ਤੇਰਾ ਫੈਨ ਆ ਯਾਰ।
ਬਹੁਤ ਯਾਰ, ਨਹੀਂ ਮਾਣਾ ਇੰਨਾ ਯਾਰ ਹੈ ਆ।
ਹੈਂ? ਕਹਿੰਦਾ, ਮੈਨੂੰ ਮਿਰਜ਼ਾ ਸੁਣਾ ਯਾਰ।
ਮੇਰਾ ਖਿਆਲ ਆ ਮੇਰਾ ਜਦ ਸੀ ਨਾ ਉੱਡਾ ਦਾ ਪੱਟ ਸੀ ਯਾਰ, ਕਿੱਡੇ ਕਿੱਡੇ ਡੌਲੇ, ਕਿੱਡੇ ਕਿੱਡੇ ਤੇ ਬੜਾ
ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ। ਉਹਦੇ ਭਰਾ ਦੀ death ਹੋਈ ਸੀ ਉਹਦੇ। ਤੂੰ ਮੇਰਾ ਗਾਣਾ ਸੁਣਦਾ, ਮੈਂ ਬਾਅਦ ਚ ਭਰਾਵਾਂ ਮਾਰਿਆ, ਮੇਰੇ ਨੰਗੀ ਹੋ ਗਈ ਕੰਡ।
ਤੁਹਾਡਾ ਮਾਈਕ ਬੜਾ ਉੱਚਾ ਭਾਈ,
ਕਹਿੰਦਾ, ਮੈਨੂੰ ਸੁਣਾ ਯਾਰ।
ਬੜਾ ਯਾਰ, ਬਹੁਤ ਜ਼ਿਆਦਾ।
ਰਿਕਾਰਡ ਕੀਤਾ, ਫਿਰ ਸੁਣਿਆ।
ਮਾਈਕ ਤੁਹਾਡਾ ਉੱਚਾ ਵਾ।
ਮਹਾਰਾਜ ਸੱਚੇ ਪਾਤਸ਼ਾਹ ਕਰੇ, ਕਿਰਪਾ ਕਰੇ ਯਾਰ।
ਮੈਂ ਕਿਹਾ, ਭਰਾ ਤੂੰ ਤੇ ਪੰਜਾਬ ਦਾ ਬੋਹੜ ਹੈ ਯਾਰ ਇੱਕ। ਤੂੰ ਸਾਡੇ ਬੱਚਿਆਂ ਨੇ ਤੈਨੂੰ ਦੇਖ ਦੇਖ ਕਿਵੇਂ ਤੇ ਬਾਡੀਆਂ ਬਣਾਈਆਂ, ਹੈਨਾ?
ਹੋਰ ਕੀ ਉਹਦੇ ਉਹ ਮਹਾਰਾਜ, ਕਿੱਦਾਂ ਹਾਲ ਚਾਲ ਹੈ?
ਤੈਨੂੰ ਤੱਤੀ ਵਾ ਨਹੀਂ ਸੀ ਲੱਗਣੀ ਚਾਹੀਦੀ।
ਬਹੁਤ ਯਾਰ ਹੈ, ਬੜਾ ਯਾਰ ਬੜਾ।
ਕਹਿਰ ਹੋ ਗਿਆ ਬਾਪੂ ਜੀ, ਕਹਿਰ ਹੋ ਗਿਆ ਯਾਰ, ਕਹਿਰ ਹੋਇਆ ਭਾਈ।